ਅੱਜ ਦੀ ਕਹਾਣੀ ਇੱਕ ਭੈਣ ਵੱਲੋਂ ਦੱਸੀ ਗਈ ਹੈ। ਮੇਰੀ ਮੰਮੀ ਦੀ ਮੌਤ ਹੋਈ ਨੂੰ ਅੱਜ 20ਵਾਂ ਦਿਨ ਆ। ਮੇਰੀ ਮੰਮੀ ਕੱਪੜੇ ਸਿਲਾਈ ਕਰਕੇ ਪੇਟ ਪਾਲਦੇ ਸੀ। ਮੰਮੀ ਦੀ ਉਮਰ ਮਸਾਂ ਕੁ 44 ਸਾਲ ਸੀ। ਭਾਈ ਤੇ ਭਾਬੀ ਨੇ ਕਦੇ ਵੀ ਹਾਲ ਨਹੀਂ ਪੁੱਛਿਆ ਸੀ। ਇੱਕ ਘਰ ਵਿੱਚ ਹੀ ਰਹਿੰਦੇ ਸੀ। ਸ਼ਾਮ ਨੂੰ 6:30 ਵਜੇ ਮੰਮੀ ਨਾਲ ਗੱਲ ਹੋਈ ਸੀ ਤੇ ਮੰਮੀ ਕਹਿੰਦੇ, ਫੇਰ ਗੱਲ ਕਰਦੇ ਆ ਥੋੜੇ ਟਾਈਮ ਤੱਕ। ਜਦੋਂ ਮੈਂ ਦੁਬਾਰਾ ਫੋਨ ਲਾਇਆ ਤਾਂ ਫੋਨ ਬੰਦ ਆ ਰਿਹਾ ਸੀ। ਮੈਨੂੰ ਲੱਗਾ ਸਵੇਰੇ ਗੱਲ ਹੋ ਜੂਗੀ। ਅਗਲੀ ਸਵੇਰ ਮੇਰੇ ਲਈ ਮੰਦਭਾਗੀ ਸੀ। ਮੈਨੂੰ ਫੋਨ ਆਇਆ 7:40 ਤੇ ਕਿ ਮੇਰੀ ਮੰਮੀ ਨੂੰ ਅਟੈਕ ਆ ਗਿਆ। ਜਦੋਂ ਮੈਂ ਘਰ ਜਾ ਕੇ ਦੇਖਿਆ, ਮੇਰੀ ਮਾਂ ਦੀ ਲਾਸ਼ ਪਈ ਸੀ। ਸਾਰੇ ਕਹਿੰਦੇ ਕਿ ਕਰੰਟ ਲੱਗਾ। ਮੇਰਾ ਇੰਨਾ ਦਿਮਾਗ ਨਹੀਂ ਕੰਮ ਕੀਤਾ ਕਿ ਮੈਂ ਪੋਸਟਮਾਰਟਮ ਕਰਵਾ ਲਵਾਂ। ਉਹ ਟਾਈਮ ਮੇਰੇ ਤੇ ਸਭ ਤੋਂ ਮਾੜਾ ਟਾਈਮ ਸੀ। ਕੁਝ ਵੀ ਸਮਝ ਨਹੀਂ ਆਇਆ ਮੈਨੂੰ। ਮੇਰੀ ਮੰਮੀ ਬਿਨਾ ਮੇਰਾ ਹੋਰ ਕੋਈ ਨਹੀਂ ਸੀ। ਭਾਈ ਤੇ ਭਾਬੀ ਬੋਲਦੇ ਨਹੀਂ ਸੀ। ਮੇਰੀ ਦੁਨੀਆ ਉੱਜੜ ਗਈ ਸੀ। ਮੈਂ ਬਹੁਤ ਰੋਈ। ਮੇਰੇ ਪਾਪਾ 9 ਸਾਲ ਪਹਿਲਾਂ ਹੀ ਸਾਨੂੰ ਛੱਡ ਗਏ ਸੀ। ਮੇਰੇ ਤੋਂ ਗਲਤੀ ਇਹ ਹੋਈ ਕਿ ਮੈਂ ਪੋਸਟਮਾਰਟਮ ਨਹੀਂ ਕਰਵਾਇਆ। ਉਹਨਾਂ ਦੇ ਸਿਰ ਤੇ ਵੀ ਸੱਟ ਸੀ, ਡੂੰਘੇ ਜ਼ਖਮ ਸੀ, ਮੂੰਹ ਸਾਰਾ ਫੁੱਟਿਆ ਪਿਆ ਸੀ। ਭਾਬੀ ਕਹਿੰਦੇ ਕਿ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਕਿ ਇਹਨਾਂ ਨੂੰ ਸਾਰੀ ਰਾਤ ਦਾ ਕਰੰਟ ਲੱਗਿਆ ਹੋਇਆ ਸੀ। ਸਾਰੀ ਰਾਤ ਦਾ ਕਰੰਟ ਬੰਦਾ ਪਾੜ ਕੇ ਰੱਖ ਦਿੰਦਾ। ਮੇਰੀ ਮੰਮੀ ਦਾ ਸਾਰਾ ਸਰੀਰ ਸਾਫ਼ ਸੀ, ਸਰੀਰ ਤੇ ਕੋਈ ਨਿਸ਼ਾਨ ਨਹੀਂ ਸੀ। ਮੇਰੇ ਮੰਮੀ ਟਿਊਬ ਰੱਖਦੇ ਹੁੰਦੇ ਸੀ, ਕਹਿੰਦੇ ਉਹਦੇ ਤੋਂ ਕਰੰਟ ਲੱਗਾ। ਉਹ ਝਟਕਾ ਮਾਰਦੀ ਪਰ ਜਾਨ ਨਹੀਂ ਲੈ ਸਕਦੀ। ਕਹਿੰਦੇ ਜੋੜ ਟਿਊਬ ਦਾ ਹੱਥ ਵਿੱਚ ਸੀ। ਮੇਰੀ ਮੰਮੀ ਦਾ ਸੰਸਕਾਰ ਹੋ ਗਿਆ। ਉਹ ਤੋਂ ਬਾਅਦ ਮੈਨੂੰ ਮੇਰਾ ਭਾਈ ਕਹਿੰਦਾ ਕਿ ਤੂੰ ਆਪਣੇ ਸਹੁਰੇ ਘਰ ਚਲੀ ਜਾ, ਤੇਰੀ ਮਾਂ ਤਾਂ ਰੱਬ ਨੂੰ ਪਿਆਰੀ ਹੋ ਗਈ। ਘਰ ਨੂੰ ਉਹਨਾਂ ਨੇ ਜਿੰਦਾ ਲਾ ਦਿੱਤਾ ਤੇ ਨਾਲੇ ਮੇਰੇ ਮੰਮੀ ਦੇ ਕਮਰਿਆਂ ਨੂੰ। ਮੈਨੂੰ ਹੁਣ ਪਤਾ ਲੱਗਾ ਕਿ ਉਹ ਘਰ ਵੇਚ ਰਹੇ ਆ। ਮੇਰੇ ਮੰਮੀ ਪਾਪਾ ਨੇ ਘਰ ਬਹੁਤ ਮਿਹਨਤ ਨਾਲ ਬਣਾਇਆ ਸੀ। ਹੁਣ ਮੈਂ ਕੀ ਕਰਾਂ? ਮੇਰੀ ਮਾਂ ਨੂੰ ਮੈਂ ਇਨਸਾਫ ਦਿਵਾਉਣਾ ਆ, ਨਾਲੇ ਘਰ ਨਿਸ਼ਾਨੀ ਰੱਖਣਾ ਮੈਂ। ਤੁਸੀਂ ਸਾਰੇ ਮੈਨੂੰ ਦੱਸੋ ਮੈਂ ਕੀ ਕਰਾਂ?